ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ pure desi recipe channel 'ਚ। ਅੱਜ ਆਪਾਂ ਬਣਾਵਾਂਗੇ ਆਲੂ baingan ਦੀ ਸਬਜ਼ੀ, ਜਿਸ ਵਿੱਚ ਆਪਾਂ ਕੱਟੇ ਨੇ baingan ਤੇ ਨਾਲ ਹੀ ਆਪਾਂ ਆਲੂ ਕੱਟ ਲਏ ਨੇ। ਤੇ ਤੜਕੇ ਦੇ ਵਿੱਚ ਆਪਾਂ ਪਾਵਾਂਗੇ ਪਿਆਜ਼, ਜੋ ਕਿ ਆਪਾਂ ਦੋ ਪਿਆਜ਼ ਵੱਡੇ ਲਏ ਨੇ, ਤੇ ਨਾਲ ਪਾਵਾਂਗੇ ਟਮਾਟਰ। ਟਮਾਟਰ ਵੀ ਆਪਾਂ ਦੋ ਛੋਟੇ ਲਏ ਨੇ। ਇਹਦੇ ਵਿੱਚ ਆਪਾਂ ਅਦਰਕ ਲਸਣ ਨੂੰ ਕੱਟ ਲਿਆ ਵਾ ਤੇ ਨਾਲ ਹੀ ਆਪਾਂ ਤਿੰਨ ਮਿਰਚਾਂ ਕੱਟੀਆਂ ਵਾ ਤੇ ਨਾਲ ਆਪਾਂ ਧਨੀਆ ਵੀ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਕੜਾਈ ਰੱਖ ਲਈ ਆ, ਇੱਕ ਆਪਾਂ ਕੜਛੀ ਪਾ ਲਈ ਆ ਰਿਫਾਈਨਡ ਆਇਲ ਦੀ, ਤੇ ਹੁਣ ਆਪਾਂ ਲਾਵਾਂਗੇ ਤੜਕਾ, ਤੇ ਜਿਸ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਅਦਰਕ ਲਸਣ। ਹੁਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਹਿਲਾਵਾਂਗੇ। ਤੇ ਨਾਲ ਹੀ ਉਸ ਦੇ ਵਿੱਚ ਐਡ ਕਰ ਦੇਵਾਂਗੇ ਪਿਆਜ਼। ਜਦੋਂ ਇਹ ਹਲਕੇ ਜਿਹੇ ਬਰਾਊਨ ਹੋਣਗੇ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਹੁਣ ਆਪਣੇ ਪਿਆਜ਼ ਥੋੜੇ ਜਿਹੇ ਬਣ ਚੱਲੇ ਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਅੱਧਾ ਚਮਚ ਨਮਕ ਦਾ, ਤੇ ਨਾਲ ਹੀ ਆਪਾਂ ਪਾ ਦਾਂਗੇ ਅੱਧਾ ਚਮਚ ਗਰਮ ਮਸਾਲਾ, ਤੇ ਚੌਥਾ ਹਿੱਸਾ ਆਪਾਂ ਪਾਵਾਂਗੇ ਹਲਦੀ ਦਾ, ਤੇ ਨਾਲ ਹੀ ਆਪਾਂ ਪਾਵਾਂਗੇ ਦੇਗੀ ਮਿਰਚ। ਫਿਰ ਹਲਕਾ ਜਿਹਾ ਹਿਲਾਵਾਂਗੇ ਤੇ ਆਪਾਂ ਨਾਲ ਪਾਵਾਂਗੇ ਇਹਦੇ ਵਿੱਚ ਨਾ ਕਿਚਨ ਕਿੰਗ ਮਸਾਲਾ ਪਾਵਾਂਗੇ, ਜਿਸ ਦੇ ਨਾਲ ਸਬਜ਼ੀ ਦਾ ਸਵਾਦ ਬਹੁਤ ਹੀ ਅੱਛਾ ਹੁੰਦਾ। ਇਸ ਦੇ ਵਿੱਚ ਐਡ ਕਰ ਦੇਵਾਂਗੇ ਟਮਾਟਰ। ਤੇ ਹੁਣ ਆਪਾਂ ਪਾ ਦੇਵਾਂਗੇ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਇਹਨਾਂ ਨੂੰ ਵੀ ਨਾਲ ਹੀ ਪਕਾਵਾਂਗੇ। ਹੁਣ ਆਪਣਾ ਮਸਾਲਾ ਭੁੱਜ ਗਿਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਪਾਣੀ, ਜੋ ਕਿ ਆਪਾਂ ਇੱਕ ਕੌਲੀ ਪਾਣੀ ਦੀ ਲਈ ਆ। ਤੇ ਹੁਣ ਆਪਾਂ ਪਹਿਲਾਂ ਆਲੂਆਂ ਨੂੰ ਪਕਾਵਾਂਗੇ, ਕਿਉਂਕਿ ਜਿਹੜੇ ਆਲੂ ਹੁੰਦੇ ਆ ਉਹ ਕੱਚੇ ਨਾ ਰਹਿ ਜਾਣ, ਇਸ ਕਰਕੇ ਆਪਾਂ ਆਲੂਆਂ ਨੂੰ ਪਹਿਲਾਂ ਪਕਾ ਕੇ ਪੰਜ ਮਿੰਟ ਰੱਖਾਂਗੇ।
ਪੰਜ ਮਿੰਟ ਆਪਣੇ ਹੋ ਗਏ ਆ ਤੇ ਹੁਣ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ baingan. ਬੈਂਗਣਾਂ ਨੂੰ ਆਪਾਂ ਬਾਅਦ ਵਿੱਚ ਪਾਉਂਦੇ ਆ ਕਿ ਕਿਉਂਕਿ ਜਿਹੜੇ ਆਲੂ ਆ ਉਹ ਕੱਚੇ ਨਾ ਰਹਿ ਜਾਣ, ਇਸ ਕਰਕੇ ਜਿਹੜੇ baingan ਆ ਉਹ ਜਲਦੀ ਬਣ ਜਾਂਦੇ ਆ। ਤੇ ਤੁਸੀਂ ਵੀ ਸਾਰਿਆਂ ਨੇ ਇਸ ਤਰ੍ਹਾਂ ਕਰਨਾ ਕਿ ਜਿਹੜਾ baingan ਵਾ ਉਹਨਾਂ ਨੂੰ ਪਹਿਲਾਂ ਹੀ ਸਾਬਤ ਨੂੰ ਧੋ ਲੈਣਾ ਵਾ ਤੇ ਧੋ ਕੇ ਨਹੀਂ ਕੱਟਣਾ, ਪਹਿਲਾਂ ਸਾਬਤ ਨੂੰ ਹੀ ਕੱਟਣਾ ਵਾ, ਜਿਸ ਦੇ ਨਾਲ ਇਹ ਜਿਹੜੇ baingan ਵਾ ਇਹ ਕਾਲਾ ਨਹੀਂ ਹੁੰਦਾ ਹੈਗਾ, ਇਸ ਕਰਕੇ। ਤੇ ਹੁਣ ਆਪਾਂ ਇਸ ਨੂੰ ਪਕਾਵਾਂਗੇ ਦਸ ਮਿੰਟ। ਤੇ ਹੁਣ ਆਪਾਂ ਰੱਖ ਦਿਆਂਗੇ ਢੱਕਣ ਤੇ ਦਸ ਮਿੰਟ ਬਾਅਦ ਆਪਾਂ ਇਸ ਨੂੰ ਦੇਖਾਂਗੇ। ਦੇਖੋ ਜੀ, ਆਪਣੀ ਸਬਜ਼ੀ ਬਣ ਕੇ ਰੈਡੀ ਹੋ ਗਈ ਆ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਧਨੀਆ। ਤੇ ਧਨੀਆ ਪਾ ਕੇ ਤੇ ਹੁਣ ਆਪਾਂ ਇਹਦੇ ਵਿੱਚ ਨਾ ਥੋੜਾ ਜਿਹੜਾ ਮਸਾਲਾ ਨਾ ਗਰਮ ਉਹ ਜ਼ਰੂਰ ਪਾਵਾਂਗੇ ਤੇ ਇਹਦੇ ਨਾਲ ਇਹਦਾ ਫਲੇਵਰ ਵੀ ਬਹੁਤ ਵਧੀਆ ਆਉਂਦਾ ਤੇ ਜਿਹੜੀ ਇਹਦੀ ਗ੍ਰੇਵੀ ਹੈ ਨਾ ਉਹ ਵੀ ਬੜੀ ਟੇਸਟੀ ਆ ਬਣ ਜਾਂਦੀ ਆ। ਤੇ ਹੁਣ ਆਪਾਂ ਇਹਨੂੰ ਇੱਕ ਬਾਉਲ ਦੇ ਵਿੱਚ ਕੱਢ ਲੈਂਦੇ ਆ ਤੇ ਇਹਦੇ ਵਿੱਚ ਆਪਾਂ ਸਰਵ ਕਰ ਲੈਂਦੇ ਆ। ਦੇਖੋ ਜੀ, ਆਪਣੀ ਜਿਹੜੀ ਸਬਜ਼ੀ ਹੈ ਨਾ ਉਹ ਬਣ ਕੇ ਤਿਆਰ ਹੋ ਗਈ ਆ। ਇਸ ਤਰ੍ਹਾਂ ਦੀ ਸਬਜ਼ੀ ਜ਼ਰੂਰ ਬਣਾ ਕੇ ਟਰਾਈ ਕਰਨਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਦਬਾ ਦੇਣਾ ਤਾਂ ਕਿ ਸਾਡੀ ਆਉਣ ਵਾਲੀ ਨਵੀਂ ਰੈਸਪੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।